ਨਾਮ ਸ੍ਰੀ ਵਾਹਿਗੁਰੂ ਗੁਰੂ ਨਾਨਕ ਦੇਵ ਜੀ ਦਾ ਜਨਮ 1469 ਈਸਵੀ 1469 ਵਿੱਚ ਰਾਇਪੋਈ ਦੀ ਤਲਵੰਡੀ ਜ਼ਿਲ੍ਹਾ ਸ਼ੇਖੂਪੁਰਾ ਵਿੱਚ ਹੋਇਆ ਇਸ ਜਗ੍ਹਾ ਨੂੰ ਅੱਜ ਅਸੀਂ ਨਨਕਾਣਾ ਸਾਹਿਬ ਜੋ ਕਿ ਪਾਕਿਸਤਾਨ ਵਿੱਚ ਹੈ ਦੇ ਨਾਮ ਨਾਲ ਜਾਣਦੇ ਹਾਂ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਮਾਤਾ ਤ੍ਰਿਪਤਾ ਜੀ ਅਤੇ ਵੱਡੀ ਭੈਣ ਬੀਬੀ ਨਾਨਕੀ ਸਾਹਿਬ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਇੰਡ ਦੇ ਹਾਕਮ ਰਾਏ ਬਨਾਰパス ਅਟਵਾਰੀ ਸੰਗ ਗੁਰੂ ਜੀ ਜਦੋਂ 7 ਸਾਲਾਂ ਦੇ ਹੋਏ ਤਾਂ ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਪਿੰਡ ਦੇ ਪਾਂਦੇ ਗੋਪਾਲ ਦਾਸパス ਹਿਸਾਬ ਕਿਤਾਬ ਅਤੇ ਦੇਵਨਾਗਰੀ ਸਿੱਖਣ ਲਈ ਭੇਜਣਾ ਸ਼ੁਰੂ ਕੀਤਾ ਗੁਰੂ ਸਾਹਿਬ ਅਕਸਰ ਆਪਣੇ ਉਸਤਾਦ ਨਾਲ ਪ੍ਰਮਾਤਮਾ ਬਾਰੇ ਗੁੰਝਿਆ ਵਿਚਾਰਾ ਕਰਿਆ ਕਰਦੇ ਸਨ ਇੱਕ ਦਿਨ ਗੁਰੂ ਜੀ ਫਕੀਰੀ ਅੱਗੇ ਰੱਖ ਕੇ ਚੁੱਪ ਕਰਕੇ ਬੈਠੇ ਸਨ ਗੁਰੂ ਜੀ ਨੂੰ ਇਸ ਤਰ੍ਹਾਂ ਬੈਠੇ ਦੇਖ ਕੇ ਬੰਦੇ ਨੇ ਪੁੱਛਿਆ ਨਾਨਕ ਤੂੰ ਆਪਣਾ ਪਾਠ ਕਿਉਂ ਨਹੀਂ ਯਾਦ ਕਰਦਾ ਗੁਰੂ ਜੀ ਨੇ ਉੱਤਰ ਦਿੱਤਾ ਪੰਦਾ ਜੀ ਇਹ ਪਾਠ ਇਹ ਨਹੀਂ ਦੱਸਦਾ ਕਿ ਕਿਵੇਂ ਦੁਨੀਆਂ ਦੇ ਬੰਧਨਾਂ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ ਬੰਦੇ ਨੇ ਕਿਹਾ ਨਾਨਕ ਮੈਂ ਤਾਂ ਗਿਣਤੀ ਮਿੰਤੀ ਵਾਲੀ ਹੀ ਪੜਾਈ ਸਿੱਖੀ ਹੈ ਅਤੇ ਇਹ ਹੀ ਸਿਖਾਉਂਦਾ ਆ ਰਿਹਾ ਹਾਂ ਜੇ ਤੈਨੂੰ ਦੁਨੀਆਂ ਦੇ ਬੰਧਨਾਂ ਤੋਂ ਛੁਟਕਾਰਾ ਪਾਉਣ ਵਾਲੀ ਪੜਾਈ ਆਉਂਦੀ ਹੈ ਤਾਂ ਉਹ ਮੈਨੂੰ ਦੱਸ ਗੁਰੂ ਜੀ ਨੇ ਉੱਤਰ ਦਿੱਤਾ ਬੰਦਾ ਜੀ ਇਸ ਕਲਮ ਅਤੇ ਸਿਆਹੀ ਨਾਲ ਇਸ ਫੱਟੀ ਉੱਪਰ ਲਿਖਣਾ ਅਤੇ ਪੜ੍ਹਨਾ ਸੰਸਾਰਿਕ ਕਿਰਿਆ ਹੈ ਬੰਦਨਾ ਵਿੱਚ ਫਸੇ ਹੋਏ ਜੀਵ ਦੇ ਮਨ ਵਿੱਚ ਵਿਕਾਰ ਪੈਦਾ ਹੁੰਦੇ ਹਨ ਸੱਚੀ ਲਿਖਾਈ ਪੜਾਈ ਨਾਲ ਇਸ ਦੁਨੀਆ ਦੇ ਬੰਦਨਾ ਤੋਂ ਮੁਕਤਦਾ ਹੈ ਅਤੇ ਮਨ ਵਿਕਾਰਾਂ ਤੋਂ ਛੁੱਟਦਾ ਹੈ ਮਨ ਤੇ ਨਿਰਮਲ ਹੋਣ ਉਪਰੰਤ ਇਸ ਵਿੱਚ ਸ਼ੁਭ ਵਿਚਾਰ ਉਪਜਦੇ ਹਨ ਉਹ ਸੱਚੀ ਪੜਾਈ ਇਸ ਦੁਨੀਆ ਨੂੰ ਪੈਦਾ ਕਰਨ ਵਾਲੇ ਅਤੇ ਇਸ ਦੀ ਦੇਖਭਾਲ ਕਰਨ ਵਾਲੇ ਦੀ ਉਸਤਤਵਲ ਪ੍ਰੇਰਦੀ ਹੈ ਉਸ ਤੇ ਗੁਣ ਗਾਉਣ ਨਾਲ ਤਨ ਮਨ ਸੁਖੀ ਹੁੰਦਾ ਹੈ ਅਤੇ ਮਨ ਵਿੱਚੋਂ ਜਨਮ ਮਰਨ ਦਾ ਡਰ ਸਦਾ ਲਈ ਦੂਰ ਹੋ ਜਾਂਦਾ ਹੈ ਬੰਦ ਨੇ ਕਿਹਾ ਏ ਨਾਨਕ ਜੋ ਕੁਝ ਮੈਨੂੰ ਆਉਂਦਾ ਸੀ ਉਹ ਮੈਂ ਤੈਨੂੰ ਦੱਸ ਦਿੱਤਾ ਇਹ ਸੱਚੀ ਪੜਾਈ ਮੈਨੂੰ ਨਹੀਂ ਆਉਂਦੀ ਮੈਂ ਇਹ ਨਹੀਂ ਪੜਾ ਸਕਦਾ ਇਸ ਤਰ੍ਹਾਂ ਸਮਾਂ ਬੀਤਦਾ ਗਿਆ ਗੁਰੂ ਜੀ ਹੁਣ 13 ਸਾਲਾਂ ਦੇ ਹੋ ਗਏ ਸਨ ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਫਾਰਸੀ ਸਿੱਖਣ ਲਈ ਮੌਲਵੀ ਉਤਬਦੀਨ ਪਾਸ ਭੇਜਣਾ ਆਰੰਭ ਕੀਤਾ ਇੱਕ ਦਿਨ ਗੁਰੂ ਜੀ ਮੌਲਵੀ ਨੂੰ ਪੁੱਛਿਆ ਇੰਨਾ ਅਲਫ਼ ਬੇਅਦ ਅੱਖਰਾਂ ਦੇ ਕੀ ਅਰਥ ਹਨ ਮੌਲਵੀ ਪਾਸੋਂ ਇਸ ਤਰ੍ਹਾਂ ਦਾ ਸਵਾਲ ਪਹਿਲਾਂ ਕਦੇ ਕਿਸੇ ਪੁੱਛਿਆ ਨਹੀਂ ਸੀ ਉਸ ਨੂੰ ਕੋਈ ਉੱਤਰ ਨਾ ਸੁਝਿਆ ਤਾਂ ਉਸਨੇ ਕਿਹਾ ਨਾਨਕ ਤੂੰ ਹੀ ਦਸ ਇਹਨਾਂ ਦੇ ਕੀ ਅਰਥ ਹਨ ਗੁਰੂ ਜੀ ਨੇ ਮੋਲਵੀ ਨੂੰ ਹਲਫ਼ ਤੋਂ ਇਹ ਤੱਕ ਦੇ ਸਾਰੇ ਅੱਖਰਾਂ ਦੇ ਅਰਥ ਪਰਮਾਤਮਾ ਦੀ ਉਸਤਤ ਵਿੱਚ ਸਮਾ ਦਿੱਤੇ ਗੁਰੂ ਜੀ ਪਾਸੋਂ ਅੱਖਰਾਂ ਦੇ ਅਰਥ ਸੁਣ ਕੇ ਮੋਲਵੀ ਨੇ ਸਮਝ ਲਿਆ ਕਿ ਵਿਚਾਰ ਕੀਤਾ ਜਾਵੇ ਤਾਂ ਇਹ ਦੁਨੀਆਵੀ ਪੜਾਈ ਪਰਮਾਤਮਾ ਦੀਆਂ ਸਿਫਤਾਂ ਹਨ ਸਿਫਤਾਂ ਦਾ ਵਿਚਾਰਨਾ ਹੀ ਸੱਚੀ ਪੜਾਈ ਹੈ ਗੁਰੂ ਸਾਹਿਬ ਦੇ ਮੁੱਢਲੇ ਜੀਵਨ ਤੋਂ ਅਸੀਂ ਸਮਝਿਆ ਕਿ ਗੁਰੂ ਸਾਹਿਬ ਜਿੱਥੇ ਦੁਨਿਆਵੀ ਪੜ੍ਹਾਈ ਤੇ ਜ਼ੋਰ ਦਿੰਦੇ ਸਨ ਉੱਥੇ ਹੀ ਅਧਿਆਤਮਕ ਪੜ੍ਹਾਈ ਨੂੰ ਵੀ ਪੂਰਾ ਸਮਾਂ ਦਿੰਦੇ ਸਨ ਜੇ ਅਸੀਂ ਵੀ ਅੱਜ ਅੱਛੇ ਸਮਾਜ ਦੀ ਸਿਰਜਣਾ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਵੀ ਆਪਣੇ ਬੱਚਿਆਂ ਨੂੰ ਜਿੱਥੇ ਉੱਚ ਕੋਟੀ ਦੀ ਸੰਸਾਰਕ ਪੜ੍ਹਾਈ ਦੀ ਵਾਨੀ ਹੈ ਉਸ ਦੇ ਨਾਲ-ਨਾਲ ਆਪ ਅਤੇ ਅਤੇ ਆਪਣੇ ਪਰਿਵਾਰ ਨੂੰ ਗੁਰੂ ਇਤਿਹਾਸ ਅਤੇ ਗੁਰਬਾਣੀ ਦੇ ਨਾਲ ਜੋੜ ਕੇ ਰੱਖਣਾ ਹੈ ਤਾਂ ਕਿ ਅਸੀਂ ਸਮਝ ਸਕੀਏ ਕਿ ਗੁਰੂ ਆਸ਼ੇ ਅਨੁਸਾਰ ਜੀਵਨ ਜੁਗਤ ਕੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ